ਇਹ ਨਾ ਜੀ ਇਹਨਾਂ ਦਾ ਬੜਾ ਵਧੀਆ ਉਪਰਾਲਾ ਸਾਡੇ ਭਰਾਵਾਂ ਦਾ, ਇਹ ਜਿਹੜਾ ਨਵੇਂ ਮੁੰਡੇ ਯੂਥ ਨੂੰ ਨਸ਼ਿਆਂ ਤੋਂ ਰਹਿਤ ਕਰਨ ਵਾਸਤੇ ਜਿਹੜਾ ਉਪਰਾਲਾ ਕੀਤਾ, ਬਹੁਤ ਚੰਗਾ ਉਪਰਾਲਾ ਇਹਨਾਂ ਦਾ। ਇਸ ਤਰ੍ਹਾਂ ਜੇ ਖੇਡਣਗੇ ਇਹ, ਇਹਨਾਂ ਦਾ ਧਿਆਨ ਗਲਤ ਪਾਸੇ ਨਾ ਜਾ ਕੇ ਚੰਗੇ ਪਾਸੇ ਨੂੰ ਜਾਊਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਬੱਡੀ ਕਮੈਂਟੇਟਰ ਨਵਦੀਪ ਦਬੜੀਖਾਨਾ। ਸਾਡੇ ਅੱਜ ਦੇ ਇਸ ਜੈਤੋ ਮੰਡੀ ਦੇ ਮੇਲੇ ਦੇ ਵਿੱਚ 27 ਕਿਲੋ ਭਾਰ ਦੀਆਂ ਸਾਡੇ ਕੋਲ 40 ਟੀਮਾਂ, 32 ਕਿਲੋ ਭਾਰ ਦੀਆਂ ਸਾਡੇ ਕੋਲ 52 ਟੀਮਾਂ ਐਂਟਰ ਹੋਈਆਂ। ਉਸ ਤੋਂ ਬਾਅਦ ਜਿਹੜਾ 42 ਕਿਲੋ ਭਾਰ ਦੀਆਂ ਸਾਡੇ ਕੋਲੇ ਕਾਫੀ ਟੀਮਾਂ ਆ ਰਹੀਆਂ ਤੇ 50 ਕਿਲੋ ਭਾਰ ਦੀਆਂ ਟੀਮਾਂ ਵੀ ਆ ਰਹੀਆਂ। ਅੱਜ ਦੇ ਇਸ ਦਿਨ ਦੇ ਵਿੱਚ ਅਸੀਂ ਚਾਰ ਵਜਨਾਂ ਦੇ ਇਹਨਾਂ ਦੇ ਮੁਕਾਬਲੇ ਕਰਾਉਣੇ ਆ ਤੇ ਇਹ ਸਾਡਾ ਵੀਰ ਬਾਈ ਸ਼ਮਿੰਦਰ ਭਾਊ, ਅੰਤਰਰਾਸ਼ਟਰੀ ਕਬੱਡੀ ਖਿਡਾਰੀ ਜੈਤੋ, ਔਰ ਨਾਲ ਬਾਈ ਕੁਲਦੀਪ ਸੰਧੂ ਸਾਡੇ ਪਾਵਰ ਲਿਫਟਰ, ਇਹਨਾਂ ਦੇ ਸਹਿਯੋਗ ਦੇ ਨਾਲ ਅਤੇ ਸਾਡੇ ਹਲਕੇ ਨੂੰ ਇੱਕ ਬਹੁਤ ਵਧੀਆ ਇਮਾਨਦਾਰ ਨੇਤਾ ਜੀ ਸਾਡੇ ਬਾਈ ਲਵਲੀ ਭੱਟੀ ਜੀ, ਮੈਂ ਪਹਿਲਾਂ ਵੀ ਜ਼ਿਕਰ ਕਰ ਚੁੱਕਿਆ ਗਾ, ਤੇ ਸਾਡੇ ਇਸ ਇਲਾਕੇ ਨੂੰ ਬਹੁਤ ਵਧੀਆ ਨੇਤਾ ਜੀ ਮਿਲੇ ਆ। ਸਾਡੇ ਇਸ ਟੂਰਨਾਮੈਂਟ ਦੇ ਲਈ ਵੀ ਵੱਡਾ ਸਹਿਯੋਗ ਹੈ ਤੇ ਮੈਂ ਇਲਾਕੇ ਦੇ ਹੋਰ ਟੂਰਨਾਮੈਂਟ ਦਾ ਵੀ ਬੋਲਦਾ ਰਹਿੰਦਾ ਤੇ ਬਾਈ ਜੀ ਉੱਥੇ ਹਰ ਇੱਕ ਟੂਰਨਾਮੈਂਟ ਤੇ ਆਉਂਦੇ ਆ ਤੇ ਵੱਡਾ ਜਿਹੜਾ ਸਹਿਯੋਗ ਹੁੰਦਾ। ਬਾਈ ਜੀ ਆਪ ਵੀ ਸਪੋਰਟਸਮੈਨ ਦੇ ਵਿੱਚ ਰਹਿ ਚੁੱਕੇ ਆ, ਸਪੋਰਟਸ ਵਧੀਆ ਜਿਹੜੀ ਇਹਨਾਂ ਨੇ ਖੇਡਾਂ ਖੇਡੀਆਂ।
ਵੱਖ-ਵੱਖ ਟੀਮਾਂ ਕਿੱਥੋਂ ਕਿੱਥੋਂ ਭਾਗ ਲਿੱਤਾ ਜੀ?
ਤੇ ਸਾਡੇ ਕੋਲ ਦੀਨਾ ਸਾਹਿਬ ਤੋਂ ਟੀਮ ਆਈ ਆ, ਬਾਜਾਖਾਨਾ, ਮੱਲ ਕੇ, ਡੋੜ, ਮੋਗੇ ਤੋਂ, ਫਰੀਦਕੋਟ ਤੋਂ, ਕੋਟਕਪੂਰਾ, ਜੈਤੋ ਮੰਡੀ ਤੇ ਇਧਰਲੀ ਸਾਈਡ ਜੇ ਮੁਕਤਸਰ ਜ਼ਿਲ੍ਹੇ ਦੇ ਵਿੱਚੋਂ ਗੱਲ ਕਰੀਏ ਮਾਲਣ, ਭੁੱਖਿਆਂ ਵਾਲੀ ਤੇ ਬਠਿੰਡੇ ਜ਼ਿਲ੍ਹੇ ਦੇ ਵਿੱਚੋਂ ਕਾਫੀ ਟੀਮਾਂ ਆਈਆਂ।
ਤੇ ਜੇਤੂ ਨੂੰ ਕੀ ਇਨਾਮ ਰੱਖੇ?
ਜੇਤੂ ਟੀਮਾਂ ਨੂੰ ਇਨਾਮ ਜਿਹੜੀਆਂ ਟੀਮਾਂ ਆ ਗਈਆਂ 27 ਕਿਲੋ ਭਾਰ ਦੇ ਵਿੱਚ 1100, 700, 32 ਕਿਲੋ ਭਾਰ ਦੇ ਵਿੱਚ 1500 ਤੇ 1100 ਤੇ ਪਲੱਸ ਕੱਪ ਜਿਹੜੇ ਦਿੱਤੇ ਜਾਣੇ ਹੈਗੇ, ਤੇ 42 ਕਿਲੋ ਭਾਰ ਦੇ ਵਿੱਚ 3100, 2100 ਤੇ 50 ਕਿਲੋ ਭਾਰ ਦੇ ਵਿੱਚ 5100 ਤੇ 4100 ਰੁਪਏ। ਜਿਹੜਾ ਅਸੀਂ ਇਹ ਜਿਹੜਾ ਟੂਰਨਾਮੈਂਟ ਹੋ ਰਿਹਾ, ਇਹ ਸਾਡੇ ਜਿਹੜੇ ਦੋਸਤ ਮਿੱਤਰ ਆ ਉਹਨਾਂ ਤੋਂ ਅਸੀਂ ਪੈਸੇ ਇਕੱਠੇ ਕੀਤੇ ਆ, ਵੀ ਜ਼ਿਆਦਾਤਰ ਆਪਾਂ ਬਾਹਲੀ ਉਗਰਾਹੀ ਨਹੀਂ ਕੀਤੀ ਕਿ ਆਪਾਂ ਧੂਰਾ ਤੋਰਿਆ ਜੀ ਕੇਰਾਂ ਇਹ ਟੂਰਨਾਮੈਂਟ ਦਾ।
ਇਹ ਪਹਿਲਾ ਇੱਕ ਇਸ ਤੋਂ
ਇਹ ਪਹਿਲਾ ਟੂਰਨਾਮੈਂਟ ਹੈ।